और कैसे, क्या हाल है हरियाणा वाले? कैसे काम चल रहा?
ठीक है जी प्रधान।
आ गया मन्नू?
आ जाएगा, आ जाएगा।
आ जाएगा?
वारी दिया होगा।
अच्छा, क्या बोलना चाहते हो कुछ?
नहीं नहीं, कुछ नहीं बोलना चाहते।
कैसे, मोर्चा बढ़िया लगा हुआ?
हाँ, मोर्चा बहुत बढ़िया, बहुत बढ़िया।
अच्छा अच्छा, ठीक है।
अंधेरी। अंधेरी अंधेरी।
ਹਾਂ, ਇੱਧਰ ਵੀ ਲੰਗਰ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ। ਉੱਧਰ ਵੀ ਬਾਬੇ ਪ੍ਰਗਟ ਸਿੰਘ ਹੋਣੀ। ਇੱਥੇ ਸਿੰਘ ਆਣ ਕੇ ਸਭ ਜਲ ਪਾਣੀ ਛਕਦੇ ਆ। ਦੋਨੋਂ ਯੋਧੇ ਆ ਰਹੇ। ਬਾਰਡਰ ਧੰਨ ਧੰਨ ਬਾਬਾ ਹਰਨਾਮ ਸਿੰਘ ਜੌਨ ਤੋਂ ਸਿੰਘ ਬੈਠੇ ਜੀ। ਹੋਰ ਯੋਧੋ, ਠੀਕ ਠਾਕ ਆ?
ਵਧੀਆ, ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ ਜੀ ਫੌਜਾਂ।
ਹਾਂ, ਪੂਰੀ ਚੜ੍ਹਦੀ ਕਲਾ ਜੀ।
ਅੱਜ ਬਦਲ ਗਈ ਸ਼ਿਫਟ ਫਿਰ ਆਪਣੀ?
ਹਾਂਜੀ ਹਾਂਜੀ।
ਠੀਕ ਹੈ, ਬਾਬੇ ਹਰਨਾਮ ਸਿੰਘ ਦੇ ਜ਼ੋਨ ਤੋਂ ਫੌਜ ਆ, ਬਾਰਡਰ ਤੋਂ ਬਈ। ਹੋਰ ਖਾਲਸਾ ਜੀ, ਠੀਕ ਠਾਕ ਆ? ਇਹ ਸਾਰਾ ਦਲ ਜਿਹੜਾ ਇੱਧਰ ਆਲੇ ਦੁਆਲੇ ਸਾਰਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜੀ। ਆ ਹਰਿਆਣੇ ਵਾਲੇ ਮੰਨੂ ਪ੍ਰੈਜ਼ੀਡੈਂਟ ਦਾ ਜਿਹੜਾ ਟੈਂਟ ਆ, ਇੱਥੇ ਰਾਤ ਨੂੰ ਆਣ ਕੇ ਟਿਕਦੇ ਆ। ਜਲੰਧਰ ਜ਼ਿਲ੍ਹੇ ਤੋਂ ਸਿੰਘ ਬੈਠੇ ਨੇ। ਰਣਜੀਤ ਸਿੰਘ ਅਲੀਵਾਲ ਤੋਂ ਇਹਨਾਂ ਦੇ ਸਾਥੀ ਲਾ ਲਾ ਕੇ ਬੈਠੇ ਨੇ। ਡਲੀਆਂ ਖੜੀਆਂ ਫੌਜਾਂ।
ਹਾਂਜੀ ਹਾਂਜੀ ਹਾਂਜੀ।
ਹੋਰ ਠੀਕ ਠਾਕ ਆ? ਮੋਰਚਾ ਚੜ੍ਹਦੀ ਕਲਾ ਜਾ?
ਹਾਂਜੀ ਹਾਂਜੀ, ਕਿਰਪਾ ਜੀ, ਕਿਰਪਾ ਮਾਲਕ ਦੀ।
ਹੋਰ ਕਿਰਪਾ ਵਾਹਿਗੁਰੂ ਦੀ। ਉਹ ਸਿੰਘ ਪਏ ਲੰਮੇ।
ਓਏ ਉਹ ਭਾਈ
ਚਲੋ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਦਲਵੀਰ ਸਿੰਘ?
ਢਿੱਲੀਆਂ ਹੀ ਆ।
ਨਹੀਂ, ਕੋਈ ਨਹੀਂ, ਇਦਾਂ ਹੀ ਆ ਮੋਰਚਿਆਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਚੜ੍ਹਦੀ ਕਲਾ ਚਾਹੀਦੀ ਹੈ ਨਾ।
ਹਾਂਜੀ, ਹੋਰ ਜੀ।
ਧੰਨਵਾਦ ਜੀ ਤੁਹਾਡਾ, ਵੱਡੀ ਸੇਵਾ ਨਿਭਾ ਰਹੇ ਜੇ।
ਚਲੋ ਜੀ, ਸੇਵਾ ਤੇ ਫਿਰ ਆਪਾਂ ਆਪ ਹੀ ਕਰਦੇ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ। ਦੋ ਸਰਬੱਤ ਦਾ ਭਲੇ ਲਈ ਸੇਵਾ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਕੋਈ ਤੇ ਕਰਦਾ ਹੀ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਤੁਸੀਂ ਯੋਧੇ ਜਰਨੈਲ ਜੇ ਬਈ।
ਹਾਂਜੀ। ਹਾਂਜੀ ਹਾਂਜੀ ਚੰਗਾ।
ਆਹ ਸਭ ਟੈਂਟ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਲੱਗੇ। ਉਹ ਸਾਹਮਣੇ ਆਪਣੀ ਗੱਡੀ ਖੜੀ ਹੈ, ਆਹ ਵੇਖੋ ਸਾਹਮਣੇ। ਆਹ ਵੇਖੋ ਬਾਬਾ ਜੀ ਬਾਹਰ ਨਿਕਲ ਕੇ ਸੇਵਾ ਕਰਨ ਲੱਗ ਪਏ।
ਆਓ ਜੀ, ਕਰੋ ਬੰਦਾ।
ਹੋਰ ਬਾਬਾ ਜੀ ਕੀ ਹਾਲ ਆ?
ਚੜ੍ਹਦੀਆਂ ਕਲਾ ਜੀ, ਚੜ੍ਹਦੀਆਂ ਕਲਾ। ਤੁਸੀਂ ਸੁਣਾਓ?
ਫੌਜ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੰਗਤਾਂ ਨੂੰ ਪ੍ਰਧਾਨ ਜੀ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਜਿਹੜਾ ਆਪਾਂ ਤੇਈ ਫਰਵਰੀ ਤੋਂ ਲੈ ਕੇ ਇਹ ਅੱਜ ਸੱਤਵੇਂ ਮਹੀਨੇ ਦੀ ਤਿੰਨ ਤਰੀਕ ਹੋ ਗਈ ਆ।
ਤੇਰਾਂ ਫਰਵਰੀ,
ਤੇਰਾਂ ਫਰਵਰੀ ਤੋਂ ਆਪਾਂ ਆਏ ਆ ਤੇ ਅੱਜ ਤਿੰਨ ਤਰੀਕ ਹੋ ਗਈ ਆ ਸੱਤਵੇਂ ਮਹੀਨੇ ਦੀ।
ਚਾਰ ਮਹੀਨੇ ਬੀਤ ਗਏ।
ਚਾਰ ਮਹੀਨਿਆਂ ਤੋਂ ਉੱਪਰ ਹੀ ਹੋ ਗਿਆ ਹਿਸਾਬ ਨਾਲ।
ਹਾਂਜੀ।
ਤੇ ਜਿਹੜਾ ਮੋਰਚਾ ਬਹੁਤ ਚੜ੍ਹਦੀ ਕਲਾ ਚ ਆ ਰਿਹਾ, ਆਪਾਂ ਜਿੱਤ ਦੇ ਕਿਨਾਰੇ ਤੇ ਪਹੁੰਚ ਗਏ ਹਾਂ, ਕਿਉਂਕਿ ਮੋਰਚੇ ਦੇ ਵਿੱਚ ਆਪਾਂ ਮੋਦੀ ਸਰਕਾਰ ਜਿਹਨੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਵਾਅਦਾ ਕਰਕੇ ਮੰਨੀਆਂ ਨਹੀਂ, ਤੇ ਸਾਨੂੰ ਅੰਦੋਲਨ ਕਰਨਾ ਪਿਆ। ਅੰਦੋਲਨ ਦੇ ਵਿੱਚ ਜਦੋਂ ਕਿਸਾਨ ਆਪਣੀਆਂ ਹੱਕਾਂ ਮੰਗਾਂ ਹੱਥੀਂ ਮੰਗਾਂ ਜਿਹੜੀਆਂ ਉਹਨਾਂ ਨੂੰ ਮਨਾਉਣ ਵਾਸਤੇ ਆਏ, ਇਹਨਾਂ ਨੇ ਰਸਤਿਆਂ ਦੇ ਵਿੱਚ ਕੰਧਾਂ ਕਰਕੇ, ਕਿੱਲ ਗੱਡ ਕੇ ਤੇ ਰਸਤੇ ਜਿਹੜੇ ਆ ਸਾਰੇ ਬੰਦ ਕਰਤੇ। ਜਿਹੜੀ ਆਮ ਜਨਤਾ ਉਹਨੂੰ ਵੀ ਤੰਗ ਕਰਨਾ ਸ਼ੁਰੂ ਕਰ ਦਿੱਤਾ। ਤੇ ਕਿਸਾਨ ਮੰਗ ਕਰ ਰਹੇ ਸੀ ਅਸੀਂ ਦਿੱਲੀ ਜਾਣਾ, ਤੇ ਉਹਨਾਂ ਨੂੰ ਗਾੜੀਆਂ ਗੋਲੀਆਂ ਤੇ ਡੰਡੇ ਵਰ੍ਹਾਏ। ਸਾਡਾ ਇੱਕ ਜਵਾਨ ਨੌਜਵਾਨ ਜਿਹੜਾ ਸ਼ੁਭਕਰਨ ਸਿੰਘ ਆ, ਉਹ ਸ਼ਹੀਦ ਹੋ ਗਿਆ, ਤੇ ਹੋਰ ਵੀ ਪੰਜ ਸੱਤ ਸਿੰਘ ਜਿਹੜੇ ਉਹ ਸਾਡੇ ਸ਼ਹੀਦ ਹੋਏ ਆ, ਤੇ ਕਿਸੇ ਸਿੰਘ ਦੀ ਅੱਖ ਚਲੇ ਗਈ, ਇੱਕ ਨੌਜਵਾਨ ਦੀਆਂ ਜਿਹੜੀਆਂ ਲੱਤਾਂ ਤੋੜੀਆਂ ਗਈਆਂ, ਬੋਰੀ ਦੇ ਵਿੱਚ ਪਾ ਕੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਬਹੁਤ ਜ਼ਿਆਦਾ ਤਸ਼ੱਦਦ ਕੀਤਾ। ਪਰ ਉਸ ਤਸ਼ੱਦਦ ਦਾ ਜਿਹੜਾ ਵਾ ਸਰਕਾਰ ਤੋਂ, ਕਿਉਂਕਿ ਸਰਕਾਰ ਕੋਲੇ ਹਰ ਤਰ੍ਹਾਂ ਦੇ ਹਥਿਆਰ ਆ, ਉਹ ਤੇ ਆਪਣੇ ਕੋਲ ਕੋਈ ਚਾਰਾ ਨਹੀਂ। ਇੱਕ ਜਿਹੜਾ ਬੋਰਡ ਆ ਜਾਂ ਬੋਰਡ ਦੇ ਵਿੱਚ ਅਸੀਂ ਜਿਹੜੀ ਆ ਉਹਨਾਂ ਦੀ ਕਰ ਸਕਦੇ ਹਾਂ, ਤੇ ਮੋਦੀ ਨੂੰ ਜਿਹੜਾ ਲੋਕਾਂ ਨੇ ਸਬਕ ਸਿਖਾਤਾ ਵੀ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਾਅਦੇ ਕਰਕੇ ਝੂਠੇ ਮੁੱਕਰੀਦਾ। ਐਤਕੀ ਉਹਦੀ ਲੰਗੜੀ ਸਰਕਾਰ ਬਣੀ ਆ। ਤਾਂ ਸਾਡਾ ਕਿਸੇ ਪਾਰਟੀ ਨਾਲ ਵਿਰੋਧ ਤੇ ਜਾਂ ਸਾਡੀ ਕਿਸੇ ਨਾਲ ਯਾਰੀ ਨਹੀਂ, ਸਾਡੀ ਤਾਂ ਸਿਰਫ ਆਪਦੀਆਂ ਮੰਗਾਂ ਦੇ ਨਾਲ। ਜਿਹੜੀ ਸਰਕਾਰ ਸਾਡੀਆਂ ਮੰਗਾਂ ਮੰਨੂਗੀ, ਉਹਦਾ ਅਸੀਂ ਧੰਨਵਾਦ ਧੰਨਵਾਦ ਵੀ ਕਰਦੇ ਹਾਂ। ਇਹਦੇ ਨਾਲ ਸਾਡਾ ਤਾਂ ਕਰਕੇ ਵਿਰੋਧ ਸੀ ਕਿਉਂਕਿ ਇਹਨੇ ਸਾਡੇ ਨੌਜਵਾਨ ਬੱਚੇ ਸ਼ਹੀਦ ਕੀਤੇ, ਸਾਨੂੰ ਸੜਕਾਂ ਤੇ ਰੋਲਿਆ, ਚਾਰ ਚਾਰ ਮਹੀਨੇ ਹੋ ਗਏ ਸਾਨੂੰ ਘਰਾਂ ਤੋਂ ਨਿਕਲਿਆਂ ਨੂੰ ਤੇ ਸਾਡੇ ਬੱਚੇ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਨੂੰ ਇੱਥੇ?
ਇੱਥੇ ਜੀ ਸਾਢੇ ਚਾਰ ਮਹੀਨੇ ਹੋ ਗਏ।
ਕਿੰਨੇ, ਤੇਰਾਂ ਫਰਵਰੀ ਤੋਂ ਆਏ?
ਤੇਰਾਂ ਫਰਵਰੀ ਦੇ ਜੀ।
ਇਹ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਮਹਾਂ ਯੋਧੇ
ਕੋਟ ਦੇ
ਬਾਬਾ ਪ੍ਰਗਟ ਸਿੰਘ ਜੀ ਚਰਿੰਗਲੀ ਤੇਰਾਂ ਫਰਵਰੀ ਤੋਂ ਘਰ ਦੇ ਵਿੱਚੋਂ ਦਸ ਫਰਵਰੀ ਨੂੰ ਚੱਲੇ ਸੀ, ਉਹ ਤੇਰਾਂ ਫਰਵਰੀ ਨੂੰ ਖਨੌਰੀ ਬਾਰਡਰ ਤੇ ਪੁੱਜੇ। ਔਰ ਬੜੀ ਵੱਡੀ ਸੇਵਾ, ਲੰਗਰ ਦੇ ਮੁਖੀ ਹੈ ਇੱਕ ਜਥੇਬੰਦੀ ਦੀ ਮਾਂ ਕਿਹਾ ਜਾ ਸਕਦਾ। ਔਰ ਸਾਫ ਸਫਾਈ ਤੜਕੇ, ਦੁਪਹਿਰੇ, ਸ਼ਾਮ ਨੂੰ ਟਰਾਲੀਆਂ ਥੱਲਿਓਂ, ਬਾਕੀ ਜਿੰਨੇ ਵੀ ਆਪਣੇ ਟੈਂਟ ਉਹਨਾਂ ਨੂੰ ਸਾਫ਼ ਕਰਕੇ ਔਰ ਵੱਡੇ ਪੱਧਰ ਤੇ ਸੇਵਾ ਨਿਭਾਉਂਦੇ ਆ। ਵੇਖੋ, ਟਰਾਲੀਆਂ ਦੇ ਥੱਲੇ ਜਾ ਕੇ ਸੇਵਾ ਨਿਭਾ ਰਹੇ। ਕਿੰਨ ਕਿ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬੜੀ ਵੱਡੀ ਇਹਨਾਂ ਦੀ ਸੇਵਾ। ਉਹ ਤੜਕੇ ਚਾਰ ਪੰਜ ਵਜੇ ਉੱਠ ਪੈਂਦੇ ਆ ਔਰ ਸ਼ਾਮ ਨੂੰ ਗਿਆਰਾਂ ਬਾਰਾਂ ਵਜੇ ਤੱਕ ਸੌਂਦੇ ਆ ਔਰ ਫਿਰ ਮਹਾਰਾਜ ਦੀ ਬਾਣੀ ਦਾ ਜਾਪ ਵੀ ਕਰਦੇ ਆ। ਬਹੁਤ ਵੱਡੀ ਸੇਵਾ। ਵਾਹਿਗੁਰੂ ਇਹਨਾਂ ਦੇ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਬਖਸ਼ੇ। ਹੋਰ ਬਾਬਾ ਜੀ, ਕੋਈ ਸ਼ਬਦ ਦੋ ਚਾਰ ਕਹਿਣਾ ਚਾਹੁੰਦੇ ਜੀ?
ਉਹ ਬਸ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ ਸੰਗਤਾਂ ਦਾ।
ਧੰਨਵਾਦ ਬਾਬਾ ਜੀ ਤੁਹਾਡਾ ਕਰਦੇ ਹਾਂ ਅਸੀਂ ਕਿ ਜਿਹੜਾ ਤੁਸੀਂ ਏਡੀ ਵੱਡੀ ਸੇਵਾ ਕਰ ਰਹੇ ਜੇ ਹੈ।
ਸੰਗਤਾਂ ਨੂੰ ਬੇਨਤੀ ਹੈ ਵੀ ਰਲ ਮਿਲ ਕੇ ਆਪਾਂ ਜਿਹੜਾ ਮੋਰਚਾ ਜਿੱਤਣ ਤੇ ਆਪਾਂ ਕਿਨਾਰੇ ਲਿਆਇਆ।
ਕੋਈ ਨਹੀਂ, ਮਹਾਰਾਜ ਕਰੂ ਕਿਰਪਾ, ਤੁਹਾਡਾ ਆਸ਼ੀਰਵਾਦ ਚਾਹੀਦਾ ਜੀ।
ਸਾਰੇ ਜਣੇ ਹਾਜ਼ਰੀ ਲਵਾਓ, ਇਹ ਨਾ ਪਛਤਾਵਾ ਰਹਿ ਜਾਏ ਵੀ ਮੇਰੀ ਹਾਜ਼ਰੀ ਨਹੀਂ ਲੱਗੀ।
ਆ ਚੰਦ ਹੀ ਹੁਣ ਤਾਂ ਇਹ ਗੱਲ ਆ ਕਿ ਪਤਾ ਨਹੀਂ ਕਿਹੜੇ ਵੇਲੇ ਵਾਹਿਗੁਰੂ ਦੀ ਕਿਰਪਾ ਹੋ ਜਾਣੀ ਹੈ।
ਹੁਣ ਬਸ ਆਪਾਂ ਬਿਲਕੁਲ ਬਿਲਕੁਲ, ਅੱਜ ਹੋ ਜੇ, ਕੱਲ੍ਹ ਹੋ ਜੇ, ਅਗਲੇ ਹੋ ਗਏ ਆ ਜਾਓ ਹੁਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਆਹ ਟਰਾਲੀ ਅੰਮ੍ਰਿਤਸਰ ਵਾਲਿਆਂ ਦੀ ਆ, ਇੱਕ ਅਗਲੇ ਪਾਸੇ ਆ।
ਬਹੁਤ ਵਾਹਿਗੁਰੂ ਦੀ ਕਿਰਪਾ। ਆਹ ਸਾਹਮਣੇ ਜਿਹੜਾ ਲੰਗਰ ਔਰ ਆ ਵੀ ਟਰਾਲੀ ਜਿਹੜੀ ਆ ਪਿੰਡ ਝੀਤੇ ਰਾਮਪੁਰਾ ਉਹਨਾਂ ਦੀ ਆ ਜੀ। ਬੜੀ ਕਿਰਪਾ ਵਾਹਿਗੁਰੂ ਦੀ ਕਿ ਜਿਹੜੇ ਇੱਥੇ ਮੋਰਚਾ ਜਿਹੜਾ ਵਧੀਆ ਬਣਾਇਆ ਜੁਗਾੜ ਭਾਂਡਾ ਛੰਨਾ ਸਾਂਭਣ ਵਾਸਤੇ। ਇਹ ਬਾਬਾ ਜੀ ਦੀ ਕਿਰਪਾ ਵਾ, ਬਾਬੇ ਪ੍ਰਗਟ ਸਿੰਘ ਦੀ। ਇੱਕ ਸਾਧੂ ਨੇ ਜਿਹੜੇ ਦਿੱਲੀ ਅੰਦੋਲਨ ਦੇ ਵਿੱਚ ਵੀ ਵੱਡੇ ਪੱਧਰ ਤੇ ਇੱਕ ਸਾਲ ਪੰਦਰਾਂ ਮਹੀਨੇ ਪੰਦਰਾਂ ਦਿਨ ਡਿਊਟੀ ਨਿਭਾਈ। ਇੱਧਰ ਸਰਦਾਰ ਰੂਲ ਸਿੰਘ ਔਰ ਇੰਦਰਜੀਤ ਸਿੰਘ ਦੁੱਬਲੀ ਡਟੇ ਖਟੇ ਆਪਣੇ ਮੋਰਚਿਆਂ 'ਚ ਔਰ ਚੜ੍ਹਦੀ ਕਲਾ ਵਿੱਚ ਆ। ਔਰ ਇੱਧਰਲੇ ਪਾਸੇ ਆਪਣੇ ਸਿੰਘ ਬਰਵਾਲੇ ਤੋਂ ਵਾਈਸ ਪ੍ਰਧਾਨ ਦੁਬਲੀ ਸਾਹਿਬ।
ਕੀ ਨਹੀਂ ਕੀ ਇੱਕ ਵਧੀਆ ਜੀ, ਵਧੀਆ।
ਹੋਰ ਜੋਧਿਓ, ਕਿਵੇਂ ਕਾਇਮ ਜੇ? ਹੋਰ ਕਿਵੇਂ ਦੁਬਲੀ ਸਾਹਿਬ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿੱਦਾਂ ਮੋਰਚਾ ਚੱਲ ਰਿਹਾ, ਵਧੀਆ?
ਮੈਂ ਨਾ ਠਾਠਾਂ ਮਾਰਦੇ ਲੋਕ।
ਐ ਕਿਰਪਾ ਵਾ।
ਜਿੱਦਾਂ ਗੜਿਆ ਧਰਤੀ ਠੰਡੀ ਨਹੀਂ ਜਿੱਦਾਂ ਹੋਣੇ ਆ।
ਚਲੋ ਚੜ੍ਹਦੀ ਕਲਾ ਆ ਕੇ ਜੋਧੇ ਪੂਰੇ ਚੜ੍ਹਦੀ ਕਲਾ ਦੇ ਵਿੱਚ ਆ।
ਹਾਂ। ਉਹ ਤਾਂ ਮੈਂ ਪ੍ਰਧਾਨ ਪੰਦਰਾਂ ਅਠਾਰਾਂ ਕਿਲੋ ਹੈਗਾ ਜੇ ਵੱਧ।
ਹੁਣ ਉਹਨਾਂ ਦਾ ਵੀ ਬਣ ਗਿਆ, ਹਾਲ ਤੇ ਲੱਗੇ ਆ।
ਬਾਬਾ ਜੀ ਲੰਗਰ ਦੇ ਟਰਾਲੀਆਂ ਦੇ ਥੱਲੇ ਵਾਲੇ ਵਿਚਾਰੇ ਸੇਵਾ ਕਰ ਰਹੇ ਹੈ। ਤਰਨਤਾਰਨ ਜ਼ਿਲ੍ਹੇ ਦੇ ਮਾਲਕ ਆ ਤੇ ਕੌਮ ਦੇ ਰਾਖੇ, ਇੱਕ ਜ਼ਿੰਮੇਵਾਰ ਮੁਖੀ ਹੈ ਜਥੇਬੰਦੀ ਦੇ ਹੈਂ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਕਿ ਜਿਹੜੇ ਇੰਨੀ ਵੱਡੀ ਸੇਵਾ ਕਰਦੇ ਨੇ।